ਅੰਮ੍ਰਿਤਸਰ ਅੱਜ ਮੁੜ ਤੋਂ ਗੋਲੀਆਂ ਦੀ ਗੂੰਜ ਦੇ ਨਾਲ ਦਹਿਲ ਗਿਆ, ਜਿੱਥੇ ਬੱਸ ਸਟੈਂਡ ਦੇ ਉੱਤੇ ਅੱਜ ਤਾਬੜਤੋੜ ਗੋਲੀਆਂ ਚੱਲੀਆਂ ਅਤੇ ਇੱਕ ਕੰਡਕਟਰ ਦਾ ਕਤਲ ਕਰ ਦਿੱਤਾ ਗਿਆ। ਤਾਂ ਇਸ ਮਾਮਲੇ ਨੂੰ ਲੈ ਕੇ ਹੁਣ ਵੱਡਾ ਖੁਲਾਸਾ ਹੋਇਆ ਹੈ, ਜਿਹੜਾ ਤੁਹਾਨੂੰ ਹੈਰਾਨ ਕਰ ਦੇਵੇਗਾ। ਤਾਂ ਅੱਜ ਸਵੇਰੇ ਵਾਪਰੀ ਇਸ ਘਟਨਾ ਤੋਂ ਬਾਅਦ ਬੱਸ ਅੱਡੇ ਵਿੱਚ ਵੀ ਹੜਕੰਪ ਮਚ ਗਿਆ, ਯਾਤਰੀਆਂ ਦੇ ਅੰਦਰ ਡਰ ਅਤੇ ਸਹਿਮ ਦਾ ਮਾਹੌਲ ਪੈਦਾ ਹੋ ਗਿਆ। ਤਾਂ ਹੁਣ ਇਸ ਮਾਮਲੇ ਨੂੰ ਲੈ ਕੇ ਗੈਂਗਸਟਰ ਨੇ ਜਿਹੜੇ ਉਹ ਸਾਹਮਣੇ ਆਏ ਨੇ, ਗੈਂਗਸਟਰ ਗਰੁੱਪ ਦਾ ਕਨੈਕਸ਼ਨ ਆ ਜਿਹੜਾ ਇਸ ਮਾਮਲੇ ਨੂੰ ਲੈ ਕੇ ਸਾਹਮਣੇ ਆਇਆ ਹੈ। ਤਾਂ ਗੈਂਗਸਟਰ ਗਰੁੱਪ ਗੋਪੀ ਘਨਸ਼ਾਮਪੁਰੀਆ ਦੇ ਵੱਲੋਂ ਇਸ ਕਤਲ ਦੀ ਜ਼ਿੰਮੇਵਾਰੀ ਆ ਜਿਹੜੀ ਉਹ ਲਈ ਗਈ ਹੈ। ਸੋਸ਼ਲ ਮੀਡੀਆ ਉੱਤੇ ਪੋਸਟ ਪਾ ਕੇ ਸ਼ਰੇਆਮ ਜ਼ਿੰਮੇਵਾਰੀ ਲਈ ਗਈ ਹੈ ਅਤੇ ਇਸ ਕਤਲ ਨੂੰ ਮੂਸੇਵਾਲਾ ਕਤਲ ਕਾਂਡ ਦੇ ਨਾਲ ਜੋੜਿਆ ਗਿਆ ਹੈ ਅਤੇ ਲਿਖਿਆ ਗਿਆ ਹੈ ਕਿ ਸਿੱਧੂ ਮੂਸੇਵਾਲਾ ਕਤਲ ਮਾਮਲੇ ਅਤੇ ਧਰਮੇ ਦੇ ਕਤਲ ਦਾ ਬਦਲਾ ਇਹ ਕਤਲ ਕਰਕੇ ਲਿਆ ਗਿਆ ਹੈ। ਤਾਂ ਕੰਡਕਟਰ ਮੱਖਣ ਸਿੰਘ ਦਾ ਅੱਜ ਗੋਲੀਆਂ ਮਾਰ ਕੇ ਕਤਲ ਅੰਮ੍ਰਿਤਸਰ ਦੇ ਵਿੱਚ ਕੀਤਾ ਗਿਆ ਹੈ। ਤਾਂ ਗੈਂਗਸਟਰਾਂ ਦੇ ਵੱਲੋਂ ਸੋਸ਼ਲ ਮੀਡੀਆ ਤੇ ਇੱਕ ਪੋਸਟ ਸਾਂਝੀ ਕੀਤੀ ਗਈ ਹੈ। ਹਾਲਾਂਕਿ ਅਸੀਂ ਇਸ ਪੋਸਟ ਦੀ ਕੋਈ ਵੀ ਜ਼ਿੰਮੇਵਾਰੀ ਨਹੀਂ ਲੈਂਦੇ, ਕੋਈ ਪੁਸ਼ਟੀ ਹੈ ਜਿਹੜੀ ਉਹ ਨਹੀਂ ਕਰਦੇ, ਲੇਕਿਨ ਇਹ ਪੋਸਟ ਆ ਜਿਹੜੀ ਉਹ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀ ਹੈ। ਤਾਂ ਅਕਸਰ ਪਹਿਲਾਂ ਵੀ ਅਜਿਹੇ ਕਤਲ ਕਰਕੇ ਇਸ ਤਰ੍ਹਾਂ ਦੀਆਂ ਪੋਸਟਾਂ ਨੇ ਜਿਹੜੀਆਂ ਉਹ ਪਾਈਆਂ ਜਾਂਦੀਆਂ ਨੇ। ਤਾਂ ਪੋਸਟ ਦੇ ਵਿੱਚ ਲਿਖਿਆ ਗਿਆ ਏ, ਸਤਿ ਸ਼੍ਰੀ ਅਕਾਲ ਮੇਰੇ ਸਾਰੇ ਵੀਰਾਂ ਨੂੰ, ਅੱਜ ਜੋ ਅੰਮ੍ਰਿਤਸਰ ਬੱਸ ਸਟੈਂਡ ਮੱਖਣ ਦਾ ਕਤਲ ਹੋਇਆ, ਇਸ ਦੀ ਜ਼ਿੰਮੇਵਾਰੀ ਮੈਂ ਡੌਨੀ ਬੱਲ, ਅਮਰ ਖੱਬੇ, ਪ੍ਰਭ ਦਾਸੂਵਾਲ, ਮੁਹੱਬਤ ਰੰਧਾਵਾ ਤੇ ਕੌਸ਼ਲ ਚੌਧਰੀ ਲੈਂਦੇ ਹਾਂ। ਇਹ ਸਾਡੇ ਐਂਟੀ ਜੱਗੂ ਖੋਤੀ ਦਾ ਖਾਸ ਬੰਦਾ ਸੀ। ਇਸ ਨੇ ਮੂਸੇ ਵਾਲੇ ਕੇਸ ਵਿੱਚ ਵੀ ਮਨਦੀਪ ਤੂਫਾਨ ਤੇ ਮਨੀ ਬੁੱਲੜ ਨੂੰ ਪਨਾਹ ਦਿੱਤੀ ਅਤੇ ਇਹਨਾਂ ਦੇ ਹਥਿਆਰ ਸਾਂਭਦਾ ਸੀ। ਸਾਡੇ ਵੀਰ ਧਰਮੇ ਦੇ ਕਤਲ ਵਿੱਚ ਵੀ ਪਨਾਹ ਦਿੱਤੀ ਗਈ ਸੀ। ਅੱਜ ਅਸੀਂ ਆਪਣੇ ਭਰਾ ਧਰਮੇ ਅਤੇ ਸਿੱਧੂ ਮੂਸੇਵਾਲਾ ਦਾ ਬਦਲਾ ਲਿਆ ਆ। ਜਿਨ੍ਹਾਂ ਨੇ ਗੱਡੀਆਂ ਲੈ ਕੇ ਦਿੱਤੀਆਂ ਉਹ ਵੀ ਤਿਆਰ ਰਹਿਣ ਆ। ਜੋ ਖੋਤੀ ਦੇ ਨਜਾਇਜ਼ ਬੰਦੇ ਮਾਰ ਕੇ ਸਾਡੇ ਨਾਲ ਜੋੜੇ, ਅਸੀਂ ਉਹਨਾਂ ਦਾ ਵੀ ਜ਼ਰੂਰ ਬਦਲਾ ਲਵਾਂਗੇ। ਬਾਕੀ ਅਸੀਂ ਇੰਨੇ ਗਿਰੇ ਨਹੀਂ ਕਿ ਸਾਡੇ ਕਾਤਲਾਂ ਕਤਲਾਂ ਦੀਆਂ ਜ਼ਿੰਮੇਵਾਰੀਆਂ ਮਕਸਦੀਆਂ ਚੁੱਕਣ। ਬਾਕੀ ਜਿਹੜਾ ਮੁੱਖ ਮਰੜ ਵਾਲਾ ਸਾਡੇ ਹੱਥੋਂ ਬਚ ਗਿਆ, ਇਹ ਵੀ ਤਿਆਰ ਰਵੇ, ਹੁਣ ਨਹੀਂ ਬਚਦਾ, ਵਾਰੀ ਸਭ ਦੀ ਆਊਗੀ, ਵਾਹਿਗੁਰੂ ਮਿਹਰ ਕਰੇ। ਇਸ ਤੋਂ ਬਾਅਦ ਕੁਝ ਗੈਂਗਸਟਰਾਂ ਦੇ ਨਾਮ ਨੇ ਜਿਹੜੇ ਉਹ ਲਿਖੇ ਗਏ ਨੇ। ਤਾਂ ਇੱਕ ਹੋਰ ਕਤਲ ਕਰਨ ਦੀ ਗੱਲ ਆ ਜਿਹੜੀ ਉਹ ਆਖੀ ਗਈ ਹੈ। ਮੁੱਖਾ ਮਰੜ ਵਾਲਾ ਵਿਅਕਤੀ ਦਾ ਨਾਮ ਕਿਸੇ ਦਾ ਲਿਖਿਆ ਗਿਆ ਹੈ ਅਤੇ ਇਹ ਗੱਲ ਵੀ ਲਿਖੀ ਗਈ ਹੈ ਕਿ ਜਿਸ ਵਿਅਕਤੀ ਦਾ ਇਹਨਾਂ ਨੇ ਕਤਲ ਕੀਤਾ, ਇਸ ਵਿਅਕਤੀ ਨੇ ਮੂਸੇਵਾਲਾ ਕਤਲ ਕੇਸ ਵਿੱਚ ਮਨਦੀਪ ਅਤੇ ਮਨੀ ਦੀ ਸਹਾਇਤਾ ਕੀਤੀ ਸੀ, ਕਾਤਲਾਂ ਦੀ ਸਹਾਇਤਾ ਕੀਤੀ ਸੀ। ਤਾਂ ਦੇਖਣਾ ਹੋਵੇਗਾ ਇਸ ਮਾਮਲੇ ਨੂੰ ਲੈ ਕੇ ਪੁਲਿਸ ਵੱਲੋਂ ਕਿਹੜੇ ਖੁਲਾਸੇ ਨੇ ਜਿਹੜੇ ਉਹ ਕੀਤੇ ਜਾਂਦੇ ਨੇ। ਤਾਂ ਅੰਮ੍ਰਿਤਸਰ ਬੱਸ ਸਟੈਂਡ ਤੇ ਅੱਜ ਦਿਨ ਦਿਹਾੜੇ ਗੋਲੀਬਾਰੀ ਹੋਈ ਹੈ, ਜਿੱਥੇ ਬੱਸ ਕੰਡਕਟਰ ਮੱਖਣ ਸਿੰਘ ਦਾ ਕਤਲ ਕਰ ਦਿੱਤਾ ਗਿਆ ਹੈ, ਜਿਹੜਾ ਕਿ ਕਾਹਲੋਂ ਬੱਸ ਸਰਵਿਸ ਦੇ ਵਿੱਚ ਕੰਡਕਟਰ ਦੇ ਤੌਰ ਤੇ ਕੰਮ ਕਰਦਾ ਸੀ। ਤਾਂ ਇਸ ਘਟਨਾ ਤੋਂ ਬਾਅਦ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ। ਪੁਲਿਸ ਦੇ ਵੱਲੋਂ ਸੀਸੀਟੀਵੀ ਰਾਹੀਂ ਦੋਸ਼ੀਆਂ ਦੀ ਭਾਲ ਕੀਤੀ ਜਾ ਰਹੀ ਹੈ। ਪੁਲਿਸ ਦੇ ਉੱਚ ਅਧਿਕਾਰੀ ਨੇ ਜਿਹੜੇ ਉਹ ਵੀ ਮੌਕੇ ਉੱਤੇ ਪਹੁੰਚੇ ਸਨ ਅਤੇ ਇਨਵੈਸਟੀਗੇਸ਼ਨ ਦੇ ਲਈ ਟੀਮਾਂ ਦਾ ਗਠਨ ਹੈ ਜਿਹੜਾ ਉਹ ਕੀਤਾ ਗਿਆ ਹੈ। ਤਾਂ ਦੇਖਣਾ ਹੋਵੇਗਾ ਕਿ ਇਸ ਕਤਲ ਮਾਮਲੇ ਦੇ ਵਿੱਚ ਹੁਣ ਕਿਹੜੇ ਖੁਲਾਸੇ ਹੁੰਦੇ ਨੇ ਅਤੇ ਕਦੋਂ ਤੱਕ ਕਾਤਲ ਨੇ ਜਿਹੜੇ ਉਹਨਾਂ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਜਾਂਦਾ ਹੈ। ਤਾਂ ਇਹ ਵੀ ਗੱਲ ਦੇਖਣ ਵਾਲੀ ਹੋਵੇਗੀ ਕਿ ਜਿਹੜੀ ਇਹ ਜ਼ਿੰਮੇਵਾਰੀ ਵਾਲੀ ਪੋਸਟ ਸੋਸ਼ਲ ਮੀਡੀਆ ਉੱਤੇ ਪਾਈ ਗਈ ਹੈ, ਇਸ ਨੂੰ ਲੈ ਕੇ ਪੁਲਿਸ ਦੇ ਵੱਲੋਂ ਕਿਹੜਾ ਬਿਆਨ ਦਿੱਤਾ ਜਾਂਦਾ ਹੈ।